ਮੈਂ ਸਟੇਟ ਮੀਡੀਆ ਕਲੱਬ ਤੋਂ। ਅਸੀਂ ਇੱਕ ਮੰਗ ਪੱਤਰ ਦਿੱਤਾ ਹੈ ਡੀਸੀ ਸਾਹਿਬ ਨੂੰ ਇਲੈਕਸ਼ਨ ਨੂੰ ਦੇਖਦੇ ਹੋਏ, ਕਿਉਂਕਿ ਇਲੈਕਸ਼ਨ ਦੀ ਘੋਸ਼ਣਾ ਜਿਹੜੀ ਹੋ ਚੁੱਕੀ ਹੈ। ਇੱਕ ਸੋਸ਼ਲ ਮੀਡੀਆ ਹੀ ਐਸਾ ਹੈ ਮਾਧਿਅਮ ਹੈ ਜਿਹੜਾ 1 ਮਿੰਟ ਤੋਂ ਪਹਿਲਾਂ ਕਵਰੇਜ ਹੈ ਜਿਹੜੀ ਲੋਕਾਂ ਦੇ ਵਿੱਚ ਪਹੁੰਚਾਉਂਦਾ, ਕਿਉਂਕਿ ਅਖਬਾਰ ਤਾਂ ਅਗਲੇ ਦਿਨ ਪੜ੍ਹਨੀ ਹੈ। ਅਤੇ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿੱਦਾਂ ਕੋਵਿਡ ਨੂੰ ਦੇਖਦੇ ਹੋਏ ਸੋਸ਼ਲ ਮੀਡੀਆ ਵਾਲਿਆਂ ਦੇ ਇੱਕ ਆਰਜੀ ਤੌਰ 'ਤੇ ਕਾਰਡ ਬਣਾਏ ਗਏ ਸੀ, ਇਸੇ ਤਰ੍ਹਾਂ ਹੀ ਇਲੈਕਸ਼ਨ ਨੂੰ ਦੇਖਦੇ ਹੋਏ ਚਾਹੇ ਆਰਜੀ ਤੌਰ 'ਤੇ ਕਾਰਡ ਬਣਾਏ ਜਾਣ, ਜਿਹਦੇ ਨਾਲ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕਵਰੇਜ ਕਰਨ ਦੇ ਵਿੱਚ ਦਿੱਕਤ ਨਾ ਆਵੇ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਇਲੈਕਸ਼ਨ ਵਾਲੇ ਦਿਨ ਕਵਰੇਜ ਕਰਦੇ ਹੋਏ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ। ਜਿੱਦਾਂ ਕਿਤੇ ਪੁਲਿਸ ਕਹਿੰਦੀ ਹੈ ਅੰਦਰ ਨਹੀਂ ਵੜਨਾ, ਕਾਰਡ ਦਿਖਾ, ਜਾਂ ਕਈ ਹੋਰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਜਿਹਨੂੰ ਸੋਸ਼ਲ ਮੀਡੀਆ ਹੀ ਕਵਰ ਕਰਦਾ ਬਹੁਤ ਤੇਜ਼ੀ ਦੇ ਨਾਲ। ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਬੇਨਤੀ ਪੱਤਰ ਦਿੱਤਾ ਕਿ ਸਾਡੇ ਜਿਹੜੇ ਆ ਉਹ ਕਾਰਡ ਬਣਾਏ ਜਾਣ ਇਲੈਕਸ਼ਨ ਨੂੰ ਦੇਖਦੇ ਹੋਏ।
ਇੱਕ ਮੈਸੇਜ ਕਨਵੇ ਕੀਤਾ ਸੀ ਲੁਧਿਆਣਾ ਦੇ ਸਾਰੇ ਪੱਤਰਕਾਰਾਂ ਨੂੰ ਵੀ ਜਿਹੜਾ ਇਲੈਕਸ਼ਨ ਦੌਰਾਨ ਕਵਰਿੰਗ ਕਰਨ ਦੌਰਾਨ ਜਿਹੜੇ ਪੱਤਰਕਾਰਾਂ ਨੂੰ ਦਿੱਕਤਾਂ ਆਉਂਦੀਆਂ, ਉਸ ਸੰਬੰਧ ਦੇ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ, ਜਿਹਦੇ ਵਿੱਚ ਸਾਨੂੰ ਸਾਰੇ ਪੱਤਰਕਾਰਾਂ ਨੂੰ ਆਰਜੀ ਤੌਰ 'ਤੇ ਇੱਕ ਆਥੋਰਾਈਜ਼ ਆਈਡੀ ਕਾਰਡ ਬਣਾ ਕੇ ਦਿੱਤਾ ਜਾਵੇ, ਜਿਸ ਨਾਲ ਜੇ ਸਾਨੂੰ ਕਵਰੇਜ ਕਰਨ ਦੌਰਾਨ, ਇਲੈਕਸ਼ਨ ਦੌਰਾਨ ਕੋਈ ਵੀ ਪ੍ਰੋਬਲਮ ਨਾ ਆਵੇ। ਸਾਰੇ ਪੱਤਰਕਾਰਾਂ ਨੇ ਸਾਥ ਵੀ ਦਿੱਤਾ, ਨਾਲ ਵੀ ਆਏ ਅਤੇ ਪ੍ਰਸ਼ਾਸਨ ਨੇ ਵੀ ਸਾਡੀ ਗੱਲ ਸੁਣੀ ਹੈ। ਉਹਨਾਂ ਨੇ ਸਾਡਾ ਲੈਟਰ ਲੈ ਕੇ ਸਾਨੂੰ ਆਸ਼ਵਾਸਨ ਦਿੱਤਾ ਵੀ 2-4 ਦਿਨ ਦੇ ਵਿੱਚ ਤੁਹਾਨੂੰ ਰਿਪਲਾਈ ਕਰਕੇ ਇਹਦਾ ਪੋਜ਼ੀਟਿਵ ਰਿਸਪਾਂਸ ਦੇਵਾਂਗੇ।
ਟੰਡਨ ਸਾਹਿਬ, ਇੱਕ ਸਵਾਲ ਹੈ, ਜਦੋਂ ਵੀ ਕੋਈ ਖਬਰ ਕਰਨ ਜਾਂਦੇ ਆ ਪੱਤਰਕਾਰ, ਕਿਤੇ ਵੀ ਜਾਂਦੇ, ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਮੌਕੇ ਤੇ ਪਹੁੰਚਦਾ, ਪਰ ਸੋਸ਼ਲ ਮੀਡੀਆ ਦੇ ਸਭ ਤੋਂ ਪਹਿਲਾਂ ਕੋਈ ਵੀ ਬਾਹਰ ਜਿਹੜਾ ਬੰਦਾ ਖੜਾ ਹੁੰਦਾ, ਸਿਕਿਉਰਿਟੀ ਵੀ ਖੜੀ ਹੁੰਦੀ ਹੈ ਇਲੈਕਸ਼ਨਾਂ ਦੇ ਤੌਰ ਤੇ, ਉਹ ਵੀ ਕਾਰਡ ਚੈੱਕ ਕਰਦੀ ਹੈ, ਉਹ ਵੀ ਕਾਰਡ ਮੰਗਦੀ ਹੈ। ਇਹਦੇ ਉੱਤੇ ਕੀ ਐਕਸ਼ਨ ਕੀਤਾ?
ਇਸੇ ਕਰਕੇ ਤਾਂ ਇਕੱਠੇ ਹੋਏ ਆ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ, ਕਿਉਂਕਿ ਜ਼ਿਆਦਾਤਰ 80 ਤੋਂ 90% ਸੋਸ਼ਲ ਮੀਡੀਆ ਦੇ ਜਿਹੜੇ ਪੱਤਰਕਾਰ ਨੇ, ਉਹੀ ਤਾਂ ਫੀਲਡ ਦੇ ਵਿੱਚ ਰਹਿੰਦੇ ਨੇ। ਤੁਸੀਂ ਕਿਸੇ ਵੱਡੇ ਚੈਨਲ ਨੂੰ ਛੋਟੀ ਖਬਰ 'ਤੇ ਨਹੀਂ ਦੇਖੋਗੇ, ਹਰੇਕ ਖਬਰ 'ਤੇ ਸੋਸ਼ਲ ਮੀਡੀਆ ਦਾ ਪੱਤਰਕਾਰ ਹੀ ਪਹੁੰਚੂਗਾ। ਵੱਡੀ ਖਬਰ ਵੱਡੇ ਚੈਨਲ ਵਾਲਾ ਪੱਤਰਕਾਰ ਤੁਹਾਡੇ ਤੋਂ ਹੀ ਖਬਰ ਲਊਗਾ, ਤੁਹਾਡੀ ਖਬਰ ਦੇ ਨਾਂ 'ਤੇ ਉਹ ਵਾਹ ਵਾਹ ਖੱਟ ਲਊਗਾ ਅਤੇ ਤੁਹਾਡੀ ਕਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਆਊਗੀ, ਤੁਹਾਡਾ ਸਾਥ ਨਹੀਂ ਦਊਗਾ। ਇਸੇ ਕਰਕੇ ਅਸੀਂ ਯੂਨਿਟੀ ਇਕੱਠੀ ਕਰ ਰਹੇ ਹਾਂ ਅਤੇ ਮੰਗ ਪੱਤਰ ਦਿੱਤਾ ਹੈ ਅਤੇ ਜਲਦ ਤੁਹਾਨੂੰ ਵੱਡੀ ਖੁਸ਼ਖਬਰੀ ਦੇਵਾਂਗੇ।
ਸਰ, ਕੀ ਆਸ਼ਵਾਸਨ ਦਿੱਤਾ ਗਿਆ ਅੰਦਰੋਂ, ਕੀ ਕਿਹਾ ਗਿਆ?
2-4 ਦਿਨ 'ਚ ਪੋਜ਼ੀਟਿਵ ਰਿਸਪਾਂਸ ਆਊਗਾ।
ਸਰ, ਕੀ ਕਹਿਣਾ ਚਾਹੋਗੇ, ਅੱਜ ਦੀ ਕਿਹੜੇ ਪੱਤਰਕਾਰ ਭਾਈਚਾਰਾ ਆਇਆ ਸੀ?
ਹਾਂਜੀ, ਰਿਪਰੈਜ਼ੈਂਟੇਸ਼ਨ ਜਿਹੜੀ ਦਿੱਤੀ ਅਸੀਂ ਇਲੈਕਸ਼ਨ ਕਮਿਸ਼ਨ ਤੋਂ, ਗਾਈਡਲਾਈਨਸ ਜੋ ਉਹਨਾਂ ਦੀਆਂ ਹੈਗੀਆਂ ਨੇ, ਉਹਦੇ ਅਨੁਸਾਰ ਕੰਮ ਕਰਾਂਗੇ। ਜੇ ਉਹਦੇ 'ਚ ਕੋਈ ਚੇਂਜਸ ਕਰਨਗੇ ਇਲੈਕਸ਼ਨ ਕਮਿਸ਼ਨ ਤਾਂ will show the compliance.
Letter ਤੁਸੀਂ ਪੜ੍ਹਿਆ ਹੋਵੇਗਾ, ਕੀ ਲਿਖਿਆ ਉਹਨਾਂ ਨੇ, ਕੀ ਕਿਹਾ ਤੁਹਾਨੂੰ, ਕੀ ਮੰਗਾਂ ਉਹਨਾਂ
ਇਹੀ ਚਾਹੁੰਦੇ ਨੇ ਕਿ ਸਾਨੂੰ ਅਲਾਉ ਕੀਤਾ ਜਾਏ ਕਵਰੇਜ ਕਰਨ ਲਈ ਵੀ ਅਸੀਂ ਵੀ ਮੀਡੀਆ ਦਾ ਹਿੱਸਾ ਹਾਂ। ਬਾਕੀਆਂ ਦੇ ਜਿਸ ਤਰ੍ਹਾਂ ਯੈਲੋ ਕਾਰਡ ਬਣੇ ਦੇ ਹੈ ਤੇ ਸਾਡਾ ਵੀ ਕੋਈ ਕਾਰਡ ਬਣ ਜਾਏ ਜਿਹਦੇ ਨਾਲ ਸਾਨੂੰ ਪੁਲਿਸ ਵਾਲੇ ਨਾ ਰੋਕਣ ਔਰ ਅਸੀਂ ਪ੍ਰੈਸ ਜਿਹੜੀ ਹੈ ਅਸੀਂ ਕਵਰੇਜ ਕਰ ਸਕੀਏ ਇਲੈਕਸ਼ਨ ਕੰਪੇਨ ਦੀ ਵਗੈਰਾ। ਇਹਦੇ ਤੇ ਦੇਖੋ, ਵੈਸੇ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਬਹੁਤ ਕਲੀਅਰ ਹੈ, ਉਹਨਾਂ ਨੇ ਅਲਾਉ ਨਹੀਂ ਕਰਨਾ। Only yellow card holder and all, they are allowed, ਬਾਕੀ ਨਹੀਂ ਨੇ। ਫਿਰ ਵੀ ਇਹਨਾਂ ਦੀ ਜੋ ਰਿਪਰੈਜ਼ੈਂਟੇਸ਼ਨ ਆਈ ਹੈ, ਉਹਦੇ ਸਿਲਸਿਲੇ 'ਚ ਅਸੀਂ ਉਹਨਾਂ ਕੋਲ ਗਾਈਡੈਂਸ ਲੈ ਲਾਂਗੇ ਕਿ ਕੀ ਕਰ ਸਕਦੇ ਹਾਂ।